ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾਵਾਂ ਦਾ ਸਵਾਗਤ ਹੈ ਇੱਕ ਵਾਰ ਫਿਰ ਤੋਂ ਆਪਣੇ channel J J Home Sale Market ਦੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰੋ ਜੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜਾ ਘਰ ਲੈ ਕੇ ਆਏ ਹਾਂ, ਬਹੁਤ ਹੀ ਘੱਟ ਬਜਟ ਦੇ ਵਿੱਚ ਬਹੁਤ ਹੀ ਸੋਹਣਾ ਘਰ ਤੁਹਾਡੇ ਅੱਗੇ ਲੈ ਕੇ ਪੇਸ਼ ਹੋਏ ਹਾਂ ਜੀ। ਮਿੱਤਰੋ, ਅੱਜ ਦਾ ਜਿਹੜਾ ਘਰ ਹੈ ਜ਼ਿਲ੍ਹਾ ਮੋਗਾ ਲੱਗਦਾ ਹੈ ਜੀ। ਸਾਢੇ ਚਾਰ ਮਰਲੇ ਦੇ ਵਿੱਚ ਜਿਹੜਾ ਇਹ ਘਰ ਬਣਿਆ ਹੋਇਆ ਜੀ, ਲਾਲ ਲਕੀਰ ਦੇ ਅੰਦਰ ਵਾਲੀ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ। ਵੀਡੀਓ ਦੇ ਨਾਲ ਬਣੇ ਰਹੋ, ਘਰ ਦੀ ਪੂਰੀ ਜਾਣਕਾਰੀ ਤੁਹਾਨੂੰ ਦਿੰਦੇ ਰਹਾਂਗੇ। ਦੋਸਤੋ, ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ, ਘਰ ਪੂਰਾ ਵਧੀਆ ਪੱਕਾ ਬਣਿਆ ਹੋਇਆ ਜੀ। ਬਹੁਤ ਹੀ ਖੁੱਲ੍ਹੇ ਡੁੱਲੇ ਕਮਰੇ ਨੇ, ਤੁਸੀਂ ਦੇਖ ਸਕਦੇ ਹੋ ਬੈੱਡਰੂਮ ਕਿੰਨਾ ਖੁੱਲ੍ਹਾ ਡੁੱਲ੍ਹਾ ਜੀ। ਤੇ ਨਾਲ ਹੀ ਬੈੱਡਰੂਮ ਦੇ ਅਟੈਚ ਇੱਕ ਸਾਈਡ ਜੋ ਪੂਜਾ ਰੂਮ ਬਣਾਇਆ ਹੋਇਆ ਮਾਲਕਾਂ ਨੇ, ਤੁਸੀਂ ਦੇਖ ਸਕਦੇ ਹੋ ਜੀ। ਪੂਜਾ ਰੂਮ ਹੈ ਪੂਰਾ ਇੱਕ ਕਮਰੇ ਦੀ ਲੈਂਥ ਤੇ ਤਿਆਰ ਕੀਤਾ ਗਿਆ। ਮਿੱਤਰੋ, ਨੀਚੇ ਟਾਇਲ ਦਾ ਫਰਸ਼ ਲੱਗਿਆ ਹੋਇਆ ਪੂਰੇ ਘਰ ਦੇ ਵਿੱਚ, ਨਵਾਂ ਇਹ ਘਰ ਪਿਆ ਹੋਇਆ ਦੇਖ ਸਕਦੇ ਹੋ। ਘਰ ਦੇ ਵਿੱਚ ਜਿੰਨਾ ਵੀ ਗੇਟ ਗਰਿੱਲਾਂ ਦਾ ਕੰਮ ਹੈ ਪੂਰਾ ਪ੍ਰੋਪਰ ਤਰੀਕੇ ਨਾਲ ਵਧੀਆ ਕਰਵਾਇਆ ਹੋਇਆ ਜੀ ਮਾਲਕਾਂ ਨੇ। ਘਰ ਦਾ ਵਿਹੜਾ ਖੁੱਲ੍ਹਾ ਡੁੱਲ੍ਹਾ ਜੀ, ਦੇਖ ਸਕਦੇ ਹੋ ਲੋਕਟ ਦਾ ਫਰਸ਼ ਲੱਗਿਆ ਹੋਇਆ। ਤੇ ਜੋ ਅੰਦਰ ਰੂਮਾਂ ਦੇ ਵਿੱਚ ਫਰਸ਼ ਹੈ ਜੀ, ਉਹ ਟਾਇਲ ਦਾ ਫਰਸ਼ ਲੱਗਿਆ ਹੋਇਆ ਦੇਖ ਸਕਦੇ ਹੋ ਜੀ। ਬਹੁਤ ਹੀ ਖੁੱਲ੍ਹੇ ਡੁੱਲੇ ਜੋ ਇਹ ਬੈੱਡਰੂਮ ਤਿਆਰ ਕਰਵਾਏ ਗਏ ਨੇ ਮਾਲਕਾਂ ਵੱਲੋਂ। ਰੰਗ ਰੋਗਨ ਦਾ ਕੰਮ ਵੀ ਘਰ ਦੇ ਵਿੱਚ ਵਧੀਆ ਤਰੀਕੇ ਨਾਲ ਹੋ ਰੱਖਿਆ ਜੀ। ਖੁੱਲ੍ਹੀ ਜਗ੍ਹਾ ਦੇ ਵਿੱਚ ਮਿੱਤਰੋ ਘਰ ਪਾਇਆ ਹੋਇਆ, ਸਾਢੇ ਚਾਰ ਮਰਲਿਆਂ ਦੇ ਵਿੱਚ ਇਹ ਘਰ ਹੈ ਜੀ, ਦੇਖ ਸਕਦੇ ਹੋ। ਘਰ ਦਾ ਮੇਨ ਗੇਟ ਵੀ ਵਧੀਆ ਖੁੱਲ੍ਹਾ ਰੱਖਿਆ ਗਿਆ ਜੀ, ਜੋ ਘਰ ਨੂੰ ਗਲੀ ਲੱਗਦੀ ਹੈ ਉਹ ਵੀ ਬਹੁਤ ਹੀ ਖੁੱਲ੍ਹੀ ਹੈ ਜੀ। ਮਿੱਤਰੋ, ਨਾਲ ਹੀ ਇੱਕ ਸਾਈਡ ਦੇ ਵਿੱਚ ਅਟੈਚ ਕਿਚਨ ਕੀਤਾ ਹੋਇਆ, ਦੇਖ ਸਕਦੇ ਹੋ ਕਿੰਨਾ ਖੁੱਲ੍ਹਾ ਕਿਚਨ ਪਾਇਆ ਹੋਇਆ ਜੀ। ਤੇ ਜਿੰਨਾ ਵੀ ਸੈਲਫਾਂ ਦਾ ਕੰਮ ਹੈ, ਜੋ ਸ਼ੈਲਫਾਂ ਦੇ ਉੱਤੇ ਜੋ ਟਾਇਲ ਦਾ ਕੰਮ ਹੈ ਪੂਰਾ ਪ੍ਰੋਪਰ ਤਰੀਕੇ ਨਾਲ ਵਧੀਆ ਮਾਲਕਾਂ ਨੇ ਕਰਵਾ ਰੱਖਿਆ ਜੀ। ਦੇਖ ਸਕਦੇ ਹੋ ਦੋਸਤੋ, ਨਵਾਂ ਇਹ ਘਰ ਪਿਆ ਹੋਇਆ, ਸਾਢੇ ਚਾਰ ਮਰਲੇ ਜਗ੍ਹਾ ਦੇ ਵਿੱਚ ਘਰ ਹੈ ਜੀ। ਘਰ ਦਾ ਜੋ ਰੇਟ ਹੈ ਮਿੱਤਰੋ, ਮਾਲਕਾਂ ਨੇ ਰੱਖਿਆ ਦਸ ਲੱਖ ਰੁਪਈਆ। ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਡਾਇਰੈਕਟ ਮਾਲਕਾਂ ਨਾਲ ਗੱਲਬਾਤ ਕਰਕੇ ਤੁਸੀਂ ਰੇਟ ਦੀ ਗੱਲ ਕਰ ਸਕਦੇ ਹੋ ਜੀ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਮਿੱਤਰੋ, ਪੱਕਾ ਘਰ ਹੈ ਜੀ, ਦੇਖ ਸਕਦੇ ਹੋ ਬਹੁਤ ਹੀ ਵਧੀਆ ਉਚਾਈ ਤੇ ਪਾਇਆ ਗਿਆ ਘਰ ਹੈ ਜੀ। ਘਰ ਦੇ ਉੱਪਰ ਜੋ ਜੰਗਲਿਆਂ ਦਾ ਕੰਮ ਹੈ, ਛੱਤ ਦਾ ਕੰਮ ਹੈ, ਪੂਰਾ ਪ੍ਰੋਪਰ ਵਧੀਆ ਜੀ। ਜੋ ਘਰ ਦੇ ਨਾਲ ਹੀ ਮਿੱਤਰੋ ਪੱਕੀਆਂ ਪੌੜੀਆਂ ਚੜ੍ਹ ਰਹੀਆਂ ਨੇ ਵਿਹੜੇ ਦੇ ਵਿੱਚ ਛੱਤ ਨੂੰ, ਤੇ ਇੱਕ ਸਾਈਡ ਕਿਚਨ ਦਿੱਤਾ ਗਿਆ ਤੇ ਇੱਕ ਸਾਈਡ ਜੋ ਬਾਥਰੂਮ ਦਿੱਤਾ ਗਿਆ ਜੀ। ਦੇਖ ਸਕਦੇ ਹੋ ਬਾਥਰੂਮ ਦੇ ਵਿੱਚ ਮਿੱਤਰੋ ਮਾਲਕਾਂ ਨੇ ਸਿਰ ਤੋਂ ਲੈ ਕੇ ਪੈਰਾਂ ਤੱਕ ਟਾਇਲ ਹੀ ਟਾਇਲ ਕਰ ਰੱਖੀ ਹੈ ਜੀ। ਬਹੁਤ ਹੀ ਵਧੀਆ ਡਿਜ਼ਾਈਨ ਦੀ ਟਾਇਲ ਦਾ ਜੋ ਇਸਤੇਮਾਲ ਕੀਤਾ ਗਿਆ ਬਾਥਰੂਮ ਦੇ ਵਿੱਚ, ਦੇਖ ਸਕਦੇ ਹੋ। ਜਿੰਨਾ ਵੀ ਵਾਟਰ ਸਪਲਾਈ ਦਾ ਕੰਮ ਹੈ ਪੂਰਾ ਉਹ ਪ੍ਰੋਪਰ ਤਰੀਕੇ ਨਾਲ ਜੋ ਬਾਥਰੂਮ ਦੇ ਵਿੱਚ ਹੋ ਰੱਖਿਆ ਜੀ।
ਮਿੱਤਰੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਆਪਣੇ ਚੈਨਲ ਦੇ ਉੱਤੇ ਫ੍ਰੀ ਐਡ ਲਗਾਉਣ ਦਾ ਕੰਮ ਕੀਤਾ ਜਾਂਦਾ ਹੈ ਜੀ। ਜੇਕਰ ਤੁਸੀਂ ਵੀ ਆਪਣੇ ਕਿਸੇ ਘਰ, ਮਕਾਨ, ਕੋਠੀ ਜਾਂ ਕਿਸੇ ਪਲਾਟ ਜਾਂ ਕਿਸੇ ਦੁਕਾਨ ਦੀ ਐਡ ਕਰਵਾਉਣਾ ਚਾਹੁੰਦੇ ਹੋ, ਤਾਂ ਆਪਣਾ ਜੋ WhatsApp number ਆ ਸਕਰੀਨ ਤੇ ਚੱਲ ਰਿਹਾ ਜੀ, WhatsApp ਦੇ ਉੱਪਰ ਆਪਾਂ ਨੂੰ ਜੋ ਘਰ ਦੀ ਪੂਰੀ ਜਾਣਕਾਰੀ ਭੇਜੋ, ਟੇਢੇ ਫੋਨ ਨਾਲ ਘਰ ਦੀ ਪ੍ਰੋਪਰ ਵੀਡੀਓ ਬਣਾ ਕੇ ਭੇਜੋ, ਆਪਾਂ ਜੋ ਫ੍ਰੀ ਦੇ ਵਿੱਚ ਤੁਹਾਡੀ ਐਡ ਆ ਮਿੱਤਰੋ ਲਗਾ ਦਾਂਗੇ। ਮਿੱਤਰੋ, ਅੱਜ ਦਾ ਇਹ ਘਰ ਮੋਗਾ ਜ਼ਿਲ੍ਹਾ ਦੇ ਵਿੱਚ ਆਪਾਂ ਨੂੰ ਮਿਲ ਜੂਗਾ। ਦੇਖ ਸਕਦੇ ਹੋ ਮਿੱਤਰੋ, ਦਸ ਲੱਖ ਰੁਪਈਆ ਘਰ ਦੀ ਡਿਮਾਂਡ ਆ। ਪੱਕੀਆਂ ਪੌੜੀਆਂ ਚੜ੍ਹਦੀਆਂ ਨੇ ਜੀ ਘਰ ਦੀ ਛੱਤ ਤੇ, ਦੇਖ ਸਕਦੇ ਹੋ ਮਿੱਤਰੋ, ਛੱਤ ਦੇ ਉੱਪਰ ਜੋ ਪੱਕੀ ਛੱਤ ਹੈ, ਫਰਸ਼ ਲਗਵਾ ਰੱਖਿਆ ਮਾਲਕਾਂ ਨੇ। ਜਿੰਨਾ ਵੀ ਜੰਗਲਿਆਂ ਦਾ ਕੰਮ ਹੈ, ਨਵੇਂ ਡਿਜ਼ਾਈਨ ਨਾਲ ਜੋ ਪੱਥਰ ਦਾ ਕੰਮ ਕਰਵਾ ਰੱਖਿਆ ਜੀ। ਦੇਖ ਸਕਦੇ ਹੋ ਜੀ, ਖੁੱਲ੍ਹੀ ਜਗ੍ਹਾ ਦੇ ਵਿੱਚ ਇਹ ਘਰ ਪਿਆ ਹੋਇਆ ਮਿੱਤਰੋ। ਕਿਸੇ ਵੀ ਵੀਰ ਭੈਣ ਨੇ ਘਰ ਖਰੀਦਣਾ, ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ, ਡਾਇਰੈਕਟ ਗੱਲਬਾਤ ਕਰਕੇ ਤੁਸੀਂ ਘਰ ਇਹ ਖਰੀਦ ਸਕਦੇ ਹੋ। ਘਰ ਦਾ ਪ੍ਰੋਪਰ ਕੰਮ ਹੋ ਰੱਖਿਆ ਜੀ, ਖੁੱਲ੍ਹਾ ਡੁੱਲ੍ਹਾ ਜੋ ਘਰ ਦਾ ਵਿਹੜਾ ਮਿੱਤਰੋ। ਸੋ ਆਸ ਕਰਦੇ ਹਾਂ ਮਿੱਤਰੋ, ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਹੋਏਗੀ। ਤੁਸੀਂ ਵੀ ਆਪਣੇ ਚੈਨਲ ਦੇ ਉੱਪਰ ਐਡ ਜ਼ਰੂਰ ਲਗਵਾਓ ਜੀ। ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।